ਸਭ ਤੋਂ ਤਾਂ ਪਹਿਲਾਂ ਅਸੀਂ ਸਾਰੀ ਸੰਗਤ ਆਉਣ ਜਾਣ ਵਾਲੀ ਦਾ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਵੀ ਸਾਡੇ ਤਕਰੀਬਨ ਸਾਰਾ ਇਲਾਕਾ ਬਰਬਾਦ ਹੋਣ ਦੀ ਖਾਤਰ ਵੀ ਸਾਰੀਆਂ ਸੰਗਤਾਂ ਬਾਬਾ ਬੁੱਢਾ ਸਾਹਿਬ, ਬਾਬਾ ਵੀਰ ਸਿੰਘ ਦੀ ਸੰਗਤ ਜੁੜੀ ਹੈ ਤੇ ਅਸੀਂ ਤਿਲ ਫੁੱਲ ਇਕੱਠਾ ਕਰਕੇ ਜੋ ਵੀ ਕੋਈ 10 ਰੁਪਈਏ, ਕੋਈ 20, ਕੋਈ 50, ਜਿੰਨਾ ਵੀ ਸੰਗਤ ਤੋਂ ਪੁੱਜਾ, ਅਸੀਂ ਤਿਲ ਫੁੱਲ ਇਕੱਠਾ ਕਰਕੇ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਮਨਾ ਰਹੇ ਹਾਂ ਵੀ ਇਹ ਦਿਨ ਸਾਥੋਂ ਸਾਲ ਵਿਛੜ ਨਾ ਜਾਏ। ਇਸ ਕਰਕੇ ਜੋ ਕਿ ਸਾਡਾ ਰਕਬਾ ਜੋ ਵੀ ਪਾਣੀ ਦੀ ਮਾਰ ਹੇਠ ਸਾਰੀ ਫਸਲ ਖਰਾਬ ਹੋ ਗਈ, 2800 ਕਿੱਲਾ ਜ਼ਮੀਨ, 2800 ਕਿੱਲਾ ਦੀ ਸਾਰੀ ਖਰਾਬ ਹੈ। ਤੇ ਇਹ ਸੰਗਤਾਂ ਦਾ ਬਾਬਾ ਬੁੱਢਾ ਸਾਹਿਬ ਜੀ ਇੰਨੀ ਕਿਰਪਾ ਹੈ ਵੀ ਜੋ ਸਾਰੀਆਂ ਸੰਗਤਾਂ ਨੂੰ ਉਤਸ਼ਾਹ ਹੈ, ਚਾਅ ਹੈ ਕਿ ਬਾਬਾ ਬੁੱਢਾ ਸਾਹਿਬ ਦੇ ਨਾਲ ਅਸੀਂ ਜੁੜ ਕੇ ਰਹਿਣਾ, ਇਹ ਸਾਡਾ ਕੋਈ ਅਸੀਂ ਵਿਛੜ ਨਾ ਜਾਈਏ ਹਰ ਸਾਲ ਦੀ ਤਰ੍ਹਾਂ। ਚਲੋ ਸਾਥੋਂ ਅੱਗੇ 6 ਦਿਨ ਲਾਉਣੇ, ਐਤਕੀ ਤਕਰੀਬਨ ਕੁਝ ਹੀ ਘਟਾ ਲਿਆ ਖਰਚੇ ਦੀ ਖਾਤਰ, ਕਿਉਂ ਸਮਾਂ ਲੇਟ ਗਿਆ, ਤੇ ਐਤਕੀ 3 ਦਿਨ ਲੰਗਰ ਕੀਤਾ, 5, 6, 7। ਇਸ ਕਰਕੇ ਧੰਨ ਧੰਨ ਬਾਬਾ ਵੀਰ ਸਿੰਘ ਦੀ ਜੋ ਸੰਸਥਾ, ਬਾਬਾ ਝਾੜ ਸਾਹਿਬ, ਬਾਬਾ ਕੁਲਦੀਪ ਸਿੰਘ, ਉਹਨਾਂ ਦਾ ਸਾਨੂੰ ਸਹਿਯੋਗ ਹੈ, ਜੋ ਕਿ ਉਹ ਸਾਡੇ ਜੋ ਮਹਾਂਪੁਰਸ਼ ਤਕਰੀਬਨ
ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਬੰਡਾਲੇ ਦੇ ਵਿੱਚ ਪਹੁੰਚੇ ਆ। ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ 5, 6, 7 ਤਰੀਕ ਨੂੰ। ਤਾਂ ਇਸ ਉਪਰਾਲੇ ਨੂੰ ਲੈ ਕੇ ਜਿਹੜਾ ਸੰਗਤਾਂ ਵਿੱਚ ਭਾਰੀ ਉਤਸ਼ਾਹ, ਜਿੱਥੇ ਸੰਗਤਾਂ ਵੱਡੇ ਪੱਧਰ ਤੇ ਗੁਰਧਾਮਾਂ ਦੇ ਦਰਸ਼ਨ ਕਰ ਰਹੇ, ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ, ਉੱਥੇ ਥਾਂ ਥਾਂ ਤੇ ਜਿਹੜਾ ਪੜਾਵਾਂ ਦੇ, ਵੱਖ-ਵੱਖ ਪੜਾਵਾਂ ਤੇ ਜਿਹੜਾ ਪੰਜਾਬ ਦੇ ਸੰਗਤ ਆ ਰਹੀ ਹੈ, ਉਹ ਚੀਜ਼ ਨੂੰ ਲੈ ਕੇ ਜਿਹੜਾ ਵੱਡੇ ਪੱਧਰ ਤੇ ਲੰਗਰਾਂ ਦੇ ਉਪਰਾਲੇ ਵੀ ਕੀਤੇ ਗਏ ਆ। ਬੰਡਾਲੇ ਪਿੰਡ ਦੇ ਵਿੱਚ ਪਹੁੰਚੇ ਆ। ਬੰਡਾਲੇ ਦੇ ਵਿੱਚ ਖਾਸ ਵਿਲੱਖਣ ਚੀਜ਼ ਇਹ ਹੈ ਕਿ ਤੁਸੀਂ ਇਹ ਤਸਵੀਰਾਂ ਵੇਖੋ, ਚਾਰ ਚੁਫੇਰੇ ਤਸਵੀਰਾਂ ਵੇਖੋ। ਔਰ ਇੱਥੇ ਗੱਲ ਇਹ ਹੈ ਕਿ ਕਰੀਬ ਇਸ ਪਿੰਡ ਦਾ 2800 ਏਕੜ ਰਕਬਾ, ਜਿਹੜਾ 2023 ਦੇ ਵਿੱਚ ਵੀ ਕਾਫੀ ਵੀਡੀਓ ਵਾਇਰਲ ਹੋਈ ਸੀ ਕਿ 2023 ਦੇ ਵਿੱਚ ਵੀ ਇਸ ਪਿੰਡ ਦਾ ਕਾਫੀ ਨੁਕਸਾਨ ਹੋਇਆ ਸੀ ਔਰ ਉਦੋਂ ਵੀ ਜਿਹੜਾ ਸਾਰੇ ਦਾ ਸਾਰਾ ਰਕਬਾ ਜਿਹੜਾ ਖਰਾਬ ਹੋ ਗਿਆ ਸੀ ਇਸ ਪਿੰਡ ਦਾ, ਬੰਡਾਲੇ ਦਾ, ਜ਼ਿਲ੍ਹਾ ਫਿਰੋਜ਼ਪੁਰ ਦਾ। ਤਾਂ ਹੁਣ ਵੀ ਜਿਹੜਾ 2025 ਦੇ ਵਿੱਚ ਵੀ ਆਪਾਂ ਗੱਲ ਕਰਦੇ ਹਾਂ ਤਾਂ ਸਾਰੇ ਦਾ ਸਾਰਾ ਰਕਬਾ ਜਿਹੜਾ 2800 ਦੇ ਏਕੜ ਕਰੀਬ ਜਿਹੜਾ ਰਕਬਾ ਪਿੰਡ ਬੰਡਾਲੇ ਦਾ, ਉਹ ਸਾਰੇ ਦਾ ਸਾਰਾ ਖਰਾਬ ਹੋ ਗਿਆ। ਲੇਕਿਨ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਔਰ ਜਿਹੜਾ ਗੁਰੂ ਮਹਾਰਾਜ ਪ੍ਰਤੀ ਬਾਬਾ ਬੁੱਢਾ ਸਾਹਿਬ ਜੀ ਜਿਹੜਾ ਸਾਲਾਨਾ ਜੋੜ ਮੇਲਾ, ਉਹਦੇ ਪ੍ਰਤੀ ਜਿਹੜਾ ਉਤਸ਼ਾਹ ਕਰਕੇ ਤੁਸੀਂ ਦੇਖ ਸਕਦੇ ਹੋ ਹਾਲੇ ਵੀ ਜਿਹੜਾ ਸਾਲਾਨਾ ਜੋੜ ਮੇਲੇ ਤੇ ਜਿਹੜਾ ਸਮੂਹ ਸੰਗਤ ਵੱਲੋਂ, ਪਿੰਡ ਬੰਡਾਲੇ ਦੀ ਸੰਗਤ ਵੱਲੋਂ, ਇੱਥੇ ਨੇੜੇ ਦੀਆਂ ਬਸਤੀਆਂ ਵੱਲੋਂ ਲੰਗਰ ਲਗਾਇਆ ਜਾ ਰਿਹਾ। ਸੋ ਆਪਣੇ ਨਾਲ ਸੰਗਤ ਵੀ ਮੌਜੂਦ ਹੈ, ਆਪਾਂ ਗੱਲਬਾਤ ਵੀ ਕਰ ਲਾਂਗੇ, ਨਾਲ ਆਪਾਂ ਫਤਿਹ ਬੁਲਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਵੀਰ ਜੀ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਬੰਡਾਲੇ ਪਿੰਡ ਦੇ ਵਿੱਚ ਪਿਛਲੀ 2023 ਦੇ ਵਿੱਚ ਵੀਡੀਓ ਕਾਫੀ ਵਾਇਰਲ ਹੋਈਆਂ ਸੀ, ਸੰਗਤ ਦਾ ਜਿੱਥੇ ਵੱਡੇ ਪੱਧਰ ਤੇ ਆਪਣੇ ਪੂਰੇ ਇਲਾਕੇ ਦਾ ਨੁਕਸਾਨ ਹੋਇਆ, ਉਸ ਤੋਂ ਬਾਅਦ ਇਹ ਲੰਗਰਾਂ ਦਾ ਉਪਰਾਲਾ ਕਰਨਾ, ਤਿਲ ਫੁੱਲ ਇਕੱਠਾ ਕਰਕੇ, ਤਾਂ ਇਹ ਕਿਸ ਤਰ੍ਹਾਂ ਦੇਖਦੇ ਹੋ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਸਰਬੱਤ ਸੰਗਤਾਂ ਨੂੰ ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਹੋਵੇ।
ਆਪ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਜੋ ਨਗਰ ਬੰਡਾਲਾ, ਬਸਤੀ ਰੋੜਾਂ ਵਾਲੀ, ਬਸਤੀ ਕਿਸ਼ਨ ਸਿੰਘ ਵਾਲੀ, ਇਹ ਸਾਰੀਆਂ ਸੰਗਤਾਂ ਨੂੰ ਆਪ ਸਭ ਜਾਣਦੇ ਹੋ ਕਿ ਉਹ 2023 ਦੇ ਵਿੱਚ ਵੀ ਬਹੁਤ ਜ਼ਿਆਦਾ ਯਾਨੀ ਕਿ ਹੜ੍ਹ ਨਾਲ ਪ੍ਰਭਾਵਿਤ ਹੋਇਆ ਸੀ ਇਹ ਪਿੰਡ। ਤੇ ਹੁਣ 2025 ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਵੀ ਹੜ੍ਹ ਨੇ ਕੀਤਾ ਹੋਇਆ ਵਾ। ਕਿਸੇ ਤਰ੍ਹਾਂ ਦੀ ਕੋਈ ਫਸਲ ਨਹੀਂ ਹੋਈ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਡੰਗਰਾਂ ਦਾ ਚਾਰਾ ਜਾਂ ਕੁਛ ਵੀ। ਤੇ ਫਿਰ ਵੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਇਹਨਾਂ ਸੰਗਤਾਂ ਦਾ ਉਤਸ਼ਾਹ ਜਿਹੜਾ ਵਾ, ਸ਼ਰਧਾ, NRI ਵੀਰਾਂ ਦੇ ਸਹਿਯੋਗ ਦੇ ਨਾਲ, ਨਗਰਾਂ ਦੇ ਸਹਿਯੋਗ ਦੇ ਨਾਲ ਤੇ ਤਿਲ ਫੁੱਲ ਇਕੱਠਾ ਕਰਕੇ ਸੰਗਤਾਂ ਦੇ ਜਿਹੜੇ ਦਰਸ਼ਨ ਦੀਦਾਰੇ ਕਰਦੀਆਂ, ਉਹਨਾਂ ਦੇ ਵਾਸਤੇ ਰਸਤੇ ਦੇ ਵਿੱਚ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਬਹੁਤ ਜ਼ਿਆਦਾ ਵੱਡੀ ਸੇਵਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਜਿਹੜੀ ਉਹਨਾਂ ਦੇ ਮਹਾਂਪੁਰਖਾਂ ਦੀ, ਸਤਿਗੁਰਾਂ ਦੀ ਕਿਰਪਾ, ਅਮਰ ਸ਼ਹੀਦ ਬਾਬਾ ਵੀਰ ਸਿੰਘ ਜੀ ਔਰੰਗਾਬਾਦ ਵਾਲੇ, ਉਹਨਾਂ ਦੇ ਜਾਨਸ਼ੀਨ, ਚੌਥੇ ਜਾਨਸ਼ੀਨ ਸੱਚਖੰਡ ਵਾਸੀ ਬਾਬਾ ਹਰਨਾਮ ਸਿੰਘ ਦੀ ਅਪਾਰ ਬਖਸ਼ਿਸ਼ ਹੈ ਨਗਰ ਤੇ। ਉਹ ਸਤਿਗੁਰ ਦੀ ਕਿਰਪਾ ਸਦਕਾ ਹੀ ਇਹ ਸਭ ਕਰ ਰਹੇ ਨੇ।
ਠੀਕ ਹੈ।
ਹਾਂਜੀ।
ਹਾਂਜੀ।
ਇਸ ਲਈ ਇਹਨਾਂ ਨੂੰ ਅਰਦਾਸ ਬੇਨਤੀ ਇਹੀ ਕਰਦੇ ਆ ਕਿ ਨਗਰ ਤੇ ਮਹਾਰਾਜ ਸੁੱਖ ਸ਼ਾਂਤੀ ਰੱਖੇ, ਇਸੇ ਤਰ੍ਹਾਂ ਦੇ ਅਸੀਸ ਤੇ ਮਿਹਰ ਭਰਾ ਰੱਖ ਕੇ ਸੇਵਾਵਾਂ ਲੈਂਦੇ ਰਹਿਣ ਤੇ ਚੜ੍ਹਦੀ ਕਲਾ ਨਾਲ ਮਹਾਰਾਜ ਆਪਣੇ ਘਰਾਂ ਦੇ ਵਿੱਚ ਸੁਖੀ ਵਸਦੇ ਰਹਿਣ।
ਮਹਾਂਪੁਰਖੋ, ਆਪਾਂ ਇੱਕ ਵਾਰੀ ਗੱਲ ਕਰਦੇ ਨੇ, ਜਿਹੜੇ ਇਹ ਸੰਗਤ ਦਰਸ਼ਨ ਕਰਨ ਜਾ ਰਹੀ ਹੈ ਸਾਲਾਨਾ ਜੋੜ ਮੇਲੇ ਤੇ, ਆਪਾਂ ਥੋੜ੍ਹੇ ਇਤਿਹਾਸ ਦੀ ਵੀ ਥੋੜ੍ਹਾ ਜਿਹਾ ਜ਼ਰੂਰ ਚਰਚਾ ਕਰ ਦਈਏ।
ਇਹ ਜਿਹੜਾ ਜੋੜ ਮੇਲਾ ਹੈ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ, ਇਹ ਵਰ ਸਮਾਗਮ ਹੈ। ਮਾਤਾ ਗੰਗਾ ਜੀ ਨੇ ਅੱਜ ਦੇ ਦਿਨ ਵਰ ਮੰਗਿਆ ਸੀਗਾ ਪੁੱਤਰਾਂ ਦੀ ਦਾਨੀ ਤੋਂ ਵੀ ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਇਹ ਉਹ ਸਮਾਗਮ ਮਨਾਈ ਰਹੀ ਸੰਗਤਾਂ, ਇਹ ਸੰਗਤਾਂ ਦਰਸ਼ਨ ਕਰਨ ਵਾਸਤੇ ਉੱਥੇ ਜਾ ਰਹੀਆਂ।
ਠੀਕ ਹੈ ਜੀ, ਸੰਗਤਾਂ ਉਸ ਖੁਸ਼ੀ ਦੇ ਰੂਪ ਦੇ ਵਿੱਚ ਜਿਹੜਾ ਉੱਥੇ ਸੰਗਤਾਂ ਦਰਸ਼ਨ ਕਰਦੀਆਂ।
ਹਾਜ਼ਰੀਆਂ ਲਵਾਉਣ ਜਾਂਦੀਆਂ, ਦਰਸ਼ਨ ਕਰਨ ਜਾਂਦੀਆਂ। ਕੋਈ ਪੁੱਤਰਾਂ ਤੋਂ ਵਾਂਝਾ ਹੈ, ਕੋਈ ਦੁੱਧ ਤੋਂ ਵਾਂਝਾ ਹੈ, ਉੱਥੇ ਜਾ ਕੇ ਜੋ ਅਰਦਾਸ ਬੇਨਤੀ ਕਰਾਉਂਦੇ ਆ, ਮਹਾਰਾਜ ਕਿਰਪਾ ਕਰਦੇ ਨੇ, ਪੁੱਤਰਾਂ ਦੀਆਂ ਦਾਤਾਂ ਬਖਸ਼ਿਸ਼ ਕਰਦੇ ਨੇ।
ਠੀਕ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਬਜ਼ੁਰਗੋ, ਪਿੰਡ ਬੰਡਾਲੇ ਨੂੰ ਇੱਕ ਵਾਰ ਫਿਰ ਵਧਾਈ ਇਸ ਉਪਰਾਲੇ ਵਾਸਤੇ। ਜਿਸ ਤਰ੍ਹਾਂ 2023 ਦੇ ਵਿੱਚ ਇੱਕ ਵੀਡੀਓ ਕਾਫੀ ਇੱਥੋਂ ਵਾਇਰਲ ਹੋਈਆਂ ਸੀ ਤੇ ਲੱਗਦਾ ਸੀ ਕਿ ਜਿਹੜਾ ਸੰਗਤ ਹੈ ਜਾਂ ਕਹਿ ਲਓ ਇਲਾਕਾ ਟੁੱਟ ਜੂਗਾ, ਨਗਰ ਟੁੱਟ ਜੂਗਾ, ਨਗਰ ਦਾ ਉਤਸ਼ਾਹ ਘਟ ਜੂਗਾ, ਲੇਕਿਨ 2023 ਦੇ ਵਿੱਚ ਵੀ ਇਸ ਤਰ੍ਹਾਂ ਜਿਹੜਾ ਵੱਡੇ ਪੱਧਰ ਤੇ ਸੇਵਾਵਾਂ ਕੀਤੀਆਂ ਗਈਆਂ, ਜਿਹੜੀ ਸੰਗਤ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਨ ਜਾਂਦੀ ਹੈ, ਉਹਨਾਂ ਵਾਸਤੇ ਲੰਗਰਾਂ ਦੇ ਪ੍ਰਬੰਧ, ਹਰੇਕ ਤਰ੍ਹਾਂ ਦੀਆਂ ਸੇਵਾਵਾਂ ਦਾ ਪ੍ਰਬੰਧ ਇੱਥੇ ਕੀਤਾ ਜਾ ਰਿਹਾ। ਤਾਂ ਹੁਣ ਤੁਸੀਂ ਇਹ ਫਿਰ 2025 ਦੇ ਵਿੱਚ ਉਪਰਾਲਾ ਕੀਤਾ, ਤੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਤਾਂ ਪਹਿਲਾਂ ਅਸੀਂ ਸਾਰੀ ਸੰਗਤ ਆਉਣ ਜਾਣ ਵਾਲੀ ਦਾ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਵੀ ਸਾਡੇ ਤਕਰੀਬਨ ਸਾਰਾ ਇਲਾਕਾ ਬਰਬਾਦ ਹੋਣ ਦੀ ਖਾਤਰ ਵੀ ਸਾਰੀਆਂ ਸੰਗਤਾਂ ਬਾਬਾ ਬੁੱਢਾ ਸਾਹਿਬ, ਬਾਬਾ ਵੀਰ ਸਿੰਘ ਦੀ ਸੰਗਤ ਜੁੜੀ ਹੈ ਤੇ ਅਸੀਂ ਤਿਲ ਫੁੱਲ ਇਕੱਠਾ ਕਰਕੇ ਜੋ ਵੀ ਕੋਈ 10 ਰੁਪਈਏ, ਕੋਈ 20, ਕੋਈ 50, ਜਿੰਨਾ ਵੀ ਸੰਗਤ ਤੋਂ ਪੁੱਜਾ, ਅਸੀਂ ਤਿਲ ਫੁੱਲ ਇਕੱਠਾ ਕਰਕੇ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਮਨਾ ਰਹੇ ਹਾਂ ਵੀ ਇਹ ਦਿਨ ਸਾਥੋਂ ਸਾਲ ਵਿਛੜ ਨਾ ਜਾਏ। ਇਸ ਕਰਕੇ ਜੋ ਕਿ ਸਾਡਾ ਰਕਬਾ ਜੋ ਵੀ ਪਾਣੀ ਦੀ ਮਾਰ ਹੇਠ ਸਾਰੀ ਫਸਲ ਖਰਾਬ ਹੋ ਗਈ, 2800 ਕਿੱਲਾ ਜ਼ਮੀਨ, 2800 ਕਿੱਲਾ ਦੀ ਸਾਰੀ ਖਰਾਬ ਹੈ। ਤੇ ਇਹ ਸੰਗਤਾਂ ਦਾ ਬਾਬਾ ਬੁੱਢਾ ਸਾਹਿਬ ਜੀ ਇੰਨੀ ਕਿਰਪਾ ਹੈ ਵੀ ਜੋ ਸਾਰੀਆਂ ਸੰਗਤਾਂ ਨੂੰ ਉਤਸ਼ਾਹ ਹੈ, ਚਾਅ ਹੈ ਕਿ ਬਾਬਾ ਬੁੱਢਾ ਸਾਹਿਬ ਦੇ ਨਾਲ ਅਸੀਂ ਜੁੜ ਕੇ ਰਹਿਣਾ, ਇਹ ਸਾਡਾ ਕੋਈ ਅਸੀਂ ਵਿਛੜ ਨਾ ਜਾਈਏ ਹਰ ਸਾਲ ਦੀ ਤਰ੍ਹਾਂ। ਚਲੋ ਸਾਥੋਂ ਅੱਗੇ 6 ਦਿਨ ਲਾਉਣੇ, ਐਤਕੀ ਤਕਰੀਬਨ ਕੁਝ ਹੀ ਘਟਾ ਲਿਆ ਖਰਚੇ ਦੀ ਖਾਤਰ, ਕਿਉਂ ਸਮਾਂ ਲੇਟ ਗਿਆ, ਤੇ ਐਤਕੀ 3 ਦਿਨ ਲੰਗਰ ਕੀਤਾ, 5, 6, 7। ਇਸ ਕਰਕੇ ਧੰਨ ਧੰਨ ਬਾਬਾ ਵੀਰ ਸਿੰਘ ਦੀ ਜੋ ਸੰਸਥਾ, ਬਾਬਾ ਝਾੜ ਸਾਹਿਬ, ਬਾਬਾ ਕੁਲਦੀਪ ਸਿੰਘ, ਉਹਨਾਂ ਦਾ ਸਾਨੂੰ ਸਹਿਯੋਗ ਹੈ, ਜੋ ਕਿ ਉਹ ਸਾਡੇ ਜੋ ਮਹਾਂਪੁਰਸ਼ ਤਕਰੀਬਨ ਹਜ਼ੂਰ ਸਾਹਿਬ ਦੀ ਧਰਤੀ 'ਤੇ ਗਏ ਆ ਦੁਸਹਿਰਾ ਮਨਾਉਣ, ਇਸ ਕਰਕੇ ਉਹ ਇੱਥੇ ਹਾਜ਼ਰ ਨਹੀਂ ਤੇ ਉਹਨਾਂ ਦੇ ਜੋ ਸੰਸਥਾ ਦੇ ਸਾਡੇ ਗੁਰਸਿੱਖ ਗ੍ਰੰਥੀ ਸਾਹਿਬ ਸਿੰਘ ਸਾਡੇ ਨਾਲ ਇੱਥੇ ਨਾਲ ਸੇਵਾ ਕਰਾ ਰਹੇ ਆ ਤੇ ਸਾਰੀਆਂ ਸੰਗਤਾਂ ਦਾ ਬੜਾ ਸਹਿਯੋਗ। ਅਸੀਂ ਤਾਂ ਬਾਬਾ ਬੁੱਢਾ ਸਾਹਿਬ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਡੀਆਂ ਸੰਗਤਾਂ ਜੋ ਕਿ ਪਿੰਡ ਬੰਡਾਲਾ, ਬਸਤੀ ਰੋੜਾਂ ਵਾਲੀ, ਬਸਤੀ ਕਿਸ਼ਨ ਸਿੰਘ ਵਾਲੀ, ਹੋਰ ਵੀ ਕਾਲੇ ਕੇ ਦੀਆਂ ਸੰਗਤਾਂ, ਬੁਰਜਾਂ ਦੀਆਂ ਬੈਂਕਾਂ, ਰਲ ਮਿਲ ਕੇ ਸਾਰੀ ਸੰਗਤ ਜੋ ਕਿ ਫਾਜ਼ਿਲਕਾ, ਅਬੋਹਰ, ਗੰਗਾ ਨਗਰ ਤੋਂ ਸੰਗਤਾਂ ਆ ਰਹੀਆਂ, ਆਉਣ ਜਾਣ ਵਾਲੇ ਦੇ ਤਿਲ ਫੁੱਲ ਇਕੱਠਾ ਕਰਕੇ ਲੰਗਰ ਲਾਇਆ ਹੈ। ਤੇ ਬੜੇ ਹੀ ਬਾਬਾ ਜੀ ਦੇ ਧੰਨਵਾਦੀ ਆ। ਸੰਗਤਾਂ ਦੇ ਸਿਰ ਤੇ ਬਾਬਾ ਬੁੱਢਾ ਸਾਹਿਬ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ ਤੇ ਸਾਡਾ ਪਿੰਡ ਸੁਖੀ ਇਸੇ ਤਰ੍ਹਾਂ ਸੇਵਾ ਕਰਦਾ ਹੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੰਗਤ ਸਾਰੀ ਤੁਸੀਂ ਬੰਡਾਲੇ ਦੀ ਦੇਖ ਰਹੇ ਹੋ ਤੇ ਮੈਂਬਰ ਸਾਹਿਬਾਨ, ਮੋਹਤਬਰ ਸੱਜਣ ਜਿਹੜੇ ਸਾਡੇ ਸਤਿਕਾਰਯੋਗ ਨੌਜਵਾਨ ਵੀਰ ਤਾਂ ਵੱਡੇ ਪੱਧਰ ਤੇ ਸੇਵਾਵਾਂ ਕਰ ਰਹੇ ਆ। ਪਿੰਡ ਬੰਡਾਲੇ ਤੋਂ ਲਗਾਤਾਰ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇੱਧਰ ਵੀ ਤੁਸੀਂ ਇੱਕ ਵਾਰੀ ਤਸਵੀਰਾਂ ਵੇਖ ਸਕਦੇ ਹੋ ਕਿ ਜਿਸ ਤਰ੍ਹਾਂ ਇਹ ਲੰਗਰ ਚੱਲ ਰਹੇ, ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ। ਇੱਧਰ ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਜਿਹੜੇ ਸੇਵਾ ਕਰ ਰਹੀਆਂ ਲੰਗਰ ਪਕਾਉਣ ਦੀ ਜਾਂ ਹੋਰ ਵੀ ਜਿਹੜੇ ਉਪਰਾਲੇ ਹੋ ਰਹੇ ਆ। ਤੇ ਅੰਦਰ ਜਿਹੜਾ ਇਸ ਹਾਲ ਦੇ ਵਿੱਚ ਜਿਹੜਾ ਬੰਡਾਲੇ ਦੇ ਪਿੰਡ ਦੇ ਵਿੱਚ ਹਾਲ, ਇਸ ਦੇ ਵਿੱਚ ਜਿਹੜਾ ਲੰਗਰ ਛਕਾਇਆ ਜਾ ਰਿਹਾ ਸੰਗਤ ਨੂੰ ਜਿਹੜਾ, ਕਿਉਂਕਿ ਬਾਰਿਸ਼ ਦਾ ਵੀ ਮੌਸਮ ਕਰਕੇ ਲਗਾਤਾਰ ਜਿਹੜਾ ਬਾਰਿਸ਼ ਹੁੰਦੀ ਰਹੀ 5 ਤਰੀਕ ਨੂੰ, 6 ਤਰੀਕ ਨੂੰ, ਅੱਜ ਵੀ ਤਾਂ 7 ਤਰੀਕ ਨੂੰ ਵੀ ਬਾਰਿਸ਼ ਦੀ ਸੰਭਾਵਨਾ ਹੈਗੀ। ਉਸ ਚੀਜ਼ ਨੂੰ ਲੈ ਕੇ ਜਿਹੜਾ ਅੰਦਰ ਜਿਹੜਾ ਪ੍ਰਸ਼ਾਦਾ ਛਕਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਫਿਰ ਵੀ ਜਿਹੜਾ ਵੱਡੇ ਪੱਧਰ ਤੇ ਜਿਹੜਾ ਸੰਗਤਾਂ ਦਾ ਉਤਸ਼ਾਹ ਫਿਰ ਵੀ ਬਰਕਰਾਰ ਹੈ। ਤੁਸੀਂ ਉਧਰ ਦੇਖ ਸਕਦੇ ਹੋ ਸਾਡੀਆਂ ਮਾਈਆਂ ਬੀਬੀਆਂ ਜਿਹੜੀਆਂ ਭੈਣ ਭਰਾ ਜਿਹੜੇ ਉਹ ਬਰਤਨਾਂ ਦੀ ਸੇਵਾ ਕਰ ਰਹੇ ਆ। ਤਾਂ ਦੂਸਰੇ ਬੰਨੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇੱਧਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਇੱਕ ਵਾਰੀ। ਤਾਂ ਜਿਹੜੀ ਸੰਗਤ ਆ ਰਹੀ ਹੈ ਇੱਧਰ ਆਪਣਾ ਫਾਜ਼ਿਲਕਾ ਵਾਲੀ ਸਾਈਡ ਤੋਂ, ਅਬੋਹਰ ਵਾਲੀ ਸਾਈਡ ਤੋਂ, ਫਰੀਦਕੋਟ ਵਾਲੀ ਸਾਈਡ ਤੋਂ, ਤਾਂ ਉਹਨਾਂ ਦੇ ਜਿਹੜਾ ਜਲ ਪਾਣੀ ਵਾਸਤੇ ਉਹਨਾਂ ਰਸਤੇ ਦੇ ਵਿੱਚ ਇੱਥੇ ਲੰਗਰ ਲਗਾਇਆ ਗਿਆ ਔਰ ਵੱਡੇ ਪੱਧਰ ਤੇ ਸੰਗਤ ਜਿਹੜੀ ਹੈ ਦਰਸ਼ਨ ਕਰਨ ਜਾ ਰਹੀ ਹੈ ਆਪਣੇ ਵਹੀਕਲਾਂ ਦੇ ਵਿੱਚ। ਤੁਸੀਂ ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਜਿਹੜੀ ਸੰਗਤ ਉਹ ਆਏ ਦਰਸ਼ਨ ਕਰਕੇ ਪਹੁੰਚ ਗਈ, ਇੱਧਰ ਵਾਪਸ ਜਾ ਰਹੀ ਹੈਗੀ ਹੈ। ਦੂਸਰੇ ਬੰਨੇ ਜਿਹੜੀ ਸੰਗਤ ਜਾ ਰਹੀ ਹੈਗੀ, ਤੁਸੀਂ ਉਹ ਵੀ ਤਸਵੀਰਾਂ ਵੇਖ ਸਕਦੇ ਹੋ। ਤੇ ਟਰੈਕਟਰ ਟਰਾਲੀਆਂ ਤੇ ਆਪੋ ਆਪਣੇ ਸਾਧਨਾਂ ਤੇ, ਮੋਟਰਸਾਈਕਲਾਂ ਤੇ, ਗੱਡੀਆਂ ਤੇ, ਤਾਂ ਲਗਾਤਾਰ ਜਿਹੜਾ ਇਹ ਇਸ ਤਰ੍ਹਾਂ ਸੇਵਾਵਾਂ ਵੀ ਚੱਲ ਰਹੀਆਂ ਹੈ। ਤਾਂ ਅਸੀਂ ਇੱਕ ਵਾਰ ਫੇਰ ਨਗਰ ਪੂਰੇ ਬੰਡਾਲੇ ਦਾ ਧੰਨਵਾਦ ਵੀ ਕਰਾਂਗੇ, ਕਿਉਂਕਿ ਸਾਡਾ ਆਪਣਾ ਇਲਾਕਾ ਜਿੱਥੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਲੇਕਿਨ ਫਿਰ ਵੀ ਸੰਗਤ ਨੇ ਉਤਸ਼ਾਹ ਵਿਖਾਇਆ, ਇੱਕ ਸ਼ਰਧਾ ਵਿਖਾਈ। ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਤੇ ਸੰਗਤਾਂ ਵਾਸਤੇ ਜਲ ਪਾਣੀ ਦਾ ਪ੍ਰਬੰਧ ਵੀ ਕੀਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।